ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਚੜਿੱਕ, ਤੇ ਚੜਿੱਕ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ ਮਿੱਤਰੋ। ਤੇ ਚੜਿੱਕ ਪਿੰਡ ਤੋਂ ਜਿਹੜੀ ਇੰਡੀਅਨ ਗੈਸ ਏਜੰਸੀ ਵਾਲੇ ਪਾਸੇ ਨੂੰ ਰਾਹ ਆਉਂਦਾ, ਉਹ ਰਾਹ ਦੇ ਉੱਤੇ ਬਾਈ ਹੁਣਾਂ ਦਾ ਘਰ ਆ, ਘਰੇਲੂ ਪਰਿਵਾਰ ਆ ਤੇ ਇੱਕ ਚੰਗੇ ਦੁੱਧ ਦੀ ਮਾਲਕਣ ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ। ਕਰਮਾਂ ਵਾਲੀ ਨੀਲੀ ਰਾਵੀ ਦਾ ਪੱਖ ਵੱਧ ਰੱਖਦੀ ਆ, ਥਣ ਥਣ ਬਹੁਤ ਚੰਗਾ ਲੱਗਾ ਹੋਇਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਆਜੋ ਪਹਿਲਾਂ ਬਾਈ ਨਾਲ ਕਰਦੇ, ਫਿਰ ਇਹਨੂੰ ਤੁਹਾਨੂੰ ਤੋਰ ਫਿਰ ਕੇ ਦਿਖਾਉਣੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ, ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਬਾਈ।
ਹਾਂਜੀ।
ਅੱਛਾ, ਨਾਮ ਦੱਸ ਦਈਏ ਬਾਈ ਇੱਕ ਵਾਰੀ ਆਪਣਾ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ, ਘਰ ਆਪਣਾ ਆ ਗਿਆ ਇੰਡੀਅਨ ਗੈਸ ਏਜੰਸੀ ਵਾਲੇ ਰਾਹ ਤੇ ਨਾ, ਨਿਊ ਵਾਟਰ ਵਰਕਸ ਦੇ ਕੋਲੇ।
ਹਾਂਜੀ, ਗੈਸ ਏਜੰਸੀ ਵਾਲੇ ਰਾਹ ਤੇ ਆ, ਨਿਊ ਵਾਟਰ ਵਰਕਸ ਦੇ ਕੋਲੇ ਆ ਜੀ। ਹਾਂਜੀ
ਅੱਛਾ ਗੁਰਸੇਵਕ ਬਾਈ, ਇੱਕ ਮੈਂਹ ਵੇਚਣੀ ਆਪਾਂ ਹਨਾ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਹਾਂਜੀ ਹਾਂਜੀ। ਇਹ ਤੀਜਾ ਸੂਆ ਹੁਣ ਸੂਣਾ ਜੀ ਇਹਨੇ।
ਤੀਜਾ ਸੂਆ ਹੁਣ ਇਹਨੇ ਸੂਣਾ।
ਹਾਂਜੀ,
ਕਿੰਨੇ ਦਿਨ ਪਏ ਬਾਈ ਗੁਰਸੇਵਕ ਇਹਨੇ ਸੂਣ ਦੇ ਵਿੱਚ?
ਇਹ ਅੱਠ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਅੱਠ ਤਰੀਕ ਨੂੰ ਦਿਨ ਪੂਰੇ, ਅੱਜ ਪੰਜ ਦਿਨ ਨੂੰ ਤਿੰਨ ਦਿਨ ਚਾਰ ਰਹਿ ਗਏ ਹਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਦੁੱਧ ਕਿੰਨਾ ਕੰਡੇ ਤੇ ਲਾਉਂਦੀ ਰਹੀ ਹੈ ਬਾਈ ਤੇਰੇ ਕੋਲ?
ਇਹ ਵੀਰੇ ਮੇਰੇ ਕੋਲੇ ਅਠਾਰਾਂ ਲੀਟਰ ਮੈਂ ਲਿਆ ਇਹਦਾ।
ਅਠਾਰਾਂ ਲੀਟਰ ਦੁੱਧ ਤੂੰ ਚੋਇਆ ਹੋਇਆ ਇਹਦੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਚੋਣ ਚਾਣ ਚੰਗਾ ਲੱਗਾ ਹੋਇਆ।
ਬਹੁਤ ਵਧੀਆ
ਅੱਛਾ, ਜੇ ਕੋਈ ਅੱਜ ਐਂ ਕਹਿ ਲਵੇ ਵੀ ਬਾਈ ਆਪ ਸਾਈ ਕਰ ਲੈਣੇ ਚੋ ਕੇ ਦੇ ਦੇ, ਉਹ ਵੀ ਗੱਲ ਹੋ ਜੂਗੀ ਬਾਈ?
ਹੋ ਜੂਗੀ ਜੀ।
ਠੀਕ ਹੈ ਬਾਈ, ਉਹਦਾ ਟਾਈਮ ਤਾਂ ਲੱਗਣਾ ਹੀ ਲੱਗਣਾ ਅਗਲੇ ਨੂੰ ਵੀ ਪੰਦਰਾਂ ਦਿਨਾਂ 'ਚ ਦੁੱਧ ਤੇ ਆਉਂਦੀ ਮੈਂਹ ਹਨਾ, ਉਹਦਾ ਸਹੀ ਗੱਲ ਆ ਵੀਰੇ।
ਹਾਂਜੀ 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 ਹਾਂਜੀ।
ਲੈ ਵੀ ਮਿੱਤਰੋ, ਤਸੱਲੀ ਵਾਲੀ ਤੇ ਗਰੰਟੀ ਵਾਲੀ ਮੈਂਹ ਆ ਪੂਰੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਕਿਉਂਕਿ ਮੈਂਹ ਦਾ ਓੜਾ ਬੰਨਾ ਚੰਗਾ ਲੱਗਾ ਹੋਇਆ, ਮੈਨੂੰ ਟਿਕਾਣਾ ਚੰਗਾ ਲੱਗਾ ਹੋਇਆ। ਅੱਛਾ, ਟੀਕਾ ਕਿਹੜਾ ਭਰਾਤਾ ਬਈ ਐਤਕੀ ਇਹਦੇ ਤੂੰ? ਤੂਫਾਨ ਦਾ।
ਤੂਫਾਨ ਦਾ ਜੀ।
ਤੂਫਾਨ ਦਾ ਸੀਮਨ ਲੱਗਾ ਹੋਇਆ ਬਈ ਮਿੱਤਰੋ ਇਹਨੂੰ ਕਰਮਾਂ ਵਾਲੀ ਨੂੰ। ਅੱਛਾ ਵੀਰੇ, ਰੇਟ ਦਾ ਗੱਲ ਕਰੀਏ ਤਾਂ ਕੀ ਕਰਾਂਗੇ ਫੋਨ ਤੇ?
ਰੇਟ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਆ ਵੀਰੇ।
ਹਾਂਜੀ।
ਤੋਰ ਦੀ ਵੀਰੇ, ਕੱਢੀ ਬਾੜਾ ਇਹਨੂੰ ਖੋਲੀ ਬਾਹਰ। ਲੈ ਵੀ ਮਿੱਤਰੋ, ਆਰਡਰ ਆਰਡਰ ਦੀ ਕੁਆਲਿਟੀ, ਪੁੜਾ ਪੜਾ ਮੈਂ ਇਹਨੂੰ ਬਹੁਤ ਚੰਗਾ ਲੱਗਾ ਹੋਇਆ, ਸਾਰੀ ਬਾਡੀ ਬਣਤਰ ਦੀ ਮੈਂ ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਖੁੱਲੀ ਡੁੱਲੀ ਆ।
ਆ ਜਾ, ਆ ਜਾ।
ਬਾਕੀ ਬਰੀਕੀ ਸਾਰੀ ਚੰਗੀ, ਅੱਖਾਂ ਦੇ ਵਿੱਚ ਜਵਾਬ ਹੈਗਾ, ਚਾਰੇ ਪੈਰਾਂ ਦੇ ਨਿਸ਼ਾਨ ਹੈਗੇ ਆ। ਆਰਡਰ ਦੀ ਕੁਆਲਿਟੀ ਵੱਲੋਂ, ਪੁੜੇ ਪਾੜੇ ਵੱਲੋਂ ਤੁਰਦੀ ਤੁਰਦੀ ਮੈਂਹ ਬਹੁਤ ਟਿਕਾਣਾ ਦਿਖਾਉਂਦੀ ਹੈ ਮਿੱਤਰੋ। ਖੜੀ ਮੈਂਹ ਘੱਟ ਟਿਕਾਣਾ ਦਿਖਾਉਂਦੀ ਆ, ਪਰ ਜਦੋਂ ਹੁਣ ਤੁਰੀ ਆ ਉਦੋਂ ਰੋਬ ਜੋਸ਼ ਹਾਂ ਜਿਹੜਾ ਉਹ ਅਲੱਗ ਸੀਗਾ ਮੈਂ ਦਾ ਇੱਕ ਮਿੱਤਰੋ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਆ ਜਾ।
ਇਹ ਮੈਂਹ ਚੰਗੀ ਮੈਂਹ ਦੀ ਨਿਸ਼ਾਨੀਆਂ ਹੁੰਦੀਆਂ ਵੀ ਕਈ ਵਾਰੀ ਤੁਹਾਨੂੰ ਪਹਿਲਾਂ ਕਹਿਣਾ ਹੁੰਦਾ ਵੀ ਕਈ ਵਾਰੀ ਮੈਂਹ ਕੋਲੇ ਖੜੀ ਵੱਧ ਜੱਚਦੀ ਹੁੰਦੀ ਤੇ ਆਪਣੇ ਘਰੇ ਜਾ ਵੜੇ ਤਾਂ ਮਾੜੀ ਲੱਗਣ ਲੱਗ ਪੈਂਦੀ।
ਨਹੀਂ ਨਹੀਂ, ਕੁਛ ਨਹੀਂ ਆਂਦੇ।
ਖੁਰਲੀ ਖੁਰਲੀ ਦਾ ਤੇ ਕਿੱਲੇ ਕਿੱਲੇ ਦਾ ਰੋਹਬ ਹੁੰਦਾ ਮੈਂਹ ਦੇ ਉੱਤੇ। ਬਾਕੀ ਹਜੇ ਬਣਾਉਣਾ ਪੰਜ ਚਾਰ ਦਿਨ ਪਏ ਆ, ਲੇਵਾ ਇਹਨੇ ਹੋਰ ਤਿਆਰ ਵੀ ਕਰ ਜਾਣਾ। ਥਣ ਦਾ ਸਾਈਜ਼, ਥਣ ਦੀ ਮਜ਼ਬੂਤੀ, ਆਰਡਰ ਦੀ ਕੁਆਲਿਟੀ ਚੰਗੀ ਲੱਗੀ, ਮੂੰਹ ਬਹੁਤ ਸੋਹਣਾ ਵਾ ਮੈਂਹ ਦਾ।
ਕੱਢਣਾ ਜੀ, ਕੱਢਣਾ ਜੀ।
ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਤੇ ਤੂਫਾਨ ਦਾ ਸੀਮਨ ਇਹਨੂੰ ਲੱਗਾ ਹੋਇਆ ਬਾਈ। ਰੇਟ ਫੋਨ ਦੇ ਉੱਤੇ। ਨੰਬਰ ਗੁਰਸੇਵਕ ਬਾਈ ਕਿੰਨਾ ਹੋ ਗਿਆ ਆਪਣਾ
ਨੰਬਰ ਵੀਰੇ ਮੇਰਾ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਤਰਵੰਜਾ ਬਿਆਲੀ, ਨੜਿਨਵੇਂ ਇੱਕ ਤਰਤਾਲੀ ਜ਼ੀਰੋ ਤਰਵੰਜਾ ਬਿਆਲੀ।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਆ ਬਾਈ, ਇਸ ਨੰਬਰ ਤੇ ਰਾਬਤਾ ਕਾਇਮ ਕਰ ਲਿਓ ਤੁਸੀਂ ਬਾਈ ਦੇ ਨਾਲ ਮਿੱਤਰੋ।
ਹਾਂਜੀ।
ਪਿੰਡ ਚੜਿੱਕ, ਜ਼ਿਲ੍ਹਾ Moga, gas agency, Indian gas agency ਵਾਲਾ ਰਾਹ ਨੇੜੇ ਨਿਊ ਵਾਟਰ ਵਰਕਸ। ਬਾਕੀ ਜਾਣਕਾਰੀ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਧੰਨਵਾਦ।